ਮੈਨੂੰ ਸੂਟ ਸਵਾ ਦੇ।
ਉਹ ਤੇਰੀ ਮੈਂ ਤੈਨੂੰ ਪਤਾ ਹਾਂ ਮਿਰਚਾਂ
ਸਬਜ਼ੀ ਧਰਦੀ ਨੇ ਪਿੰਡਿਆਂ ਚ ਪਾ ਚੱਲੇ ਚੋਰੀ ਕਰ।
ਤਾ ਤਾ ਤਾ। ਤੁਸੀਂ ਚੱਲੇ ਕਿੱਥੇ ਸੀ ਵੈਸੇ?
ਚੋਰੀ ਕਰਨ ਚੱਲੇ ਆ,
ਕਿੱਥੇ?
ਬੈਂਕ ਬੈਂਕ ਲੁੱਟਣ ਚੱਲੇ ਆ।
ਬੈਂਕ ਲੁੱਟਣ ਚੱਲੇ, ਏਟੀਐਮ ਪੱਟ ਕੇ।
ਜਾਓ ਜਾਓ। ਦੇਖ ਲਓ, ਆ ਦੇਖੋ, ਇਹ ਵੱਡੀ ਮੰਮਾ ਕੋ ਆ ਕੇ ਪੈ ਗਿਆ ਵਾ ਗੱਡੀ 'ਚ।
So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? I hope ਠੀਕ ਠਾਕ ਹੋਵੋਗੇ। ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਬਿਲਕੁਲ ਠੀਕ ਆ। ਜੇ ਨਹੀਂ ਵੀ ਹੁੰਦੇ ਸਾਨੂੰ ਤਾਂ ਵੀ ਕਹਿਣਾ ਪੈਂਦਾ ਅਸੀਂ ਠੀਕ ਆ, ਕਿਉਂਕਿ ਇਹ ਇੱਕ ਆਪਣੇ ਜੱਗ ਦੀ ਰੀਤ ਬਣੀ ਹੋਈ ਹੈ। ਮਤਲਬ ਜੇ ਨਹੀਂ ਵੀ ਠੀਕ, ਫੋਨ ਆ ਗਿਆ, ਹਾਂਜੀ ਕਿਵੇਂ ਹੋ, ਠੀਕ ਹੈ। ਵਧੀਆ ਤਾਂ ਨਹੀਂ ਕਹਿ ਸਕਦੇ, ਠੀਕ ਆ, ਹਜੇ ਵਧੀਆ ਨਹੀਂ ਹੈਗਾ। ਵਧੀਆ ਹੋਊਗਾ ਜਦੋਂ ਤੁਸੀਂ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋਗੇ। ਤੇ ਮੈਂ ਫੋਨ ਦੇਖ ਰਹੀ ਸੀ ਉੱਠ ਕੇ ਸਵੇਰੇ ਸਵੇਰੇ ਤੇ ਮੈਨੂੰ ਬਹੁਤ ਅਫਸੋਸ ਹੋ ਰਿਹਾ ਵਾ। ਰਾਤ ਅਸੀਂ ਸਾਰੀ ਰਾਤ ਲਾਈਵ ਦੇਖਣ ਚ ਕੱਢਤੀ, ਲਾਈਵ ਨਹੀਂ ਕੀ ਦੇਖ ਰਹੇ ਸੀ ਆਪਾਂ, ਪੋਡਕਾਸਟ।
ਪੋਡਕਾਸਟ।
ਤੇ ਹੁਣ ਮੈਂ ਸਵੇਰੇ ਉੱਠ ਕੇ ਦੇਖਿਆ ਤਾਂ ਨਿਤੇਸ਼ ਭਈਆ ਉੱਥੇ ਆਏ ਸੀਗੇ ਅਨਮੋਲ ਭਈਆ ਕੋਲੇ ਤੇ ਅਸੀਂ ਮਿਸ ਕਰ ਗਏ, ਸਾਨੂੰ ਪਤਾ ਨਹੀਂ ਲੱਗਿਆ, ਅਸੀਂ ਨਿਤੇਸ਼ ਦੀ ਸਟੋਰੀ ਨਹੀਂ ਦੇਖੀ। ਨੈਕਸਟ ਟਾਈਮ ਤੋਂ ਅਸੀਂ ਰੋਜ਼ ਦੇਖਿਆ ਕਰਾਂਗੇ, ਪਹਿਲਾਂ ਤਾਂ ਰੋਜ਼ ਦੇਖਦੇ, ਪਤਾ ਨਹੀਂ ਕਿਵੇਂ ਰਹਿ ਗਿਆ। ਤੇ ਮੈਂ ਨਿਤੇਸ਼ ਨੂੰ ਮਿਲਣਾ ਸੀ। ਚਲੋ ਕੋਈ
ਹੋਰ ਨਾ ਚਲਾਓ ਇੰਸਟਾਗ੍ਰਾਮ।
ਮੈਨੂੰ ਮੈਂ YouTube ਤੇ ਲੱਗੀ ਰਹੀ ਨਾ, ਕੱਲ ਸਾਰਾ ਦਿਨ ਮੇਰਾ YouTube ਤੇ ਨਿਕਲ ਗਿਆ। ਇੱਕ ਤਾਂ ਰੀਤ ਦਾ ਚੈਨਲ ਬਣਾਇਆ ਸੀ, ਉਸ ਚੱਕਰ 'ਚ ਮੇਰਾ ਟਾਈਮ ਨਿਕਲ ਗਿਆ, ਤੇ ਇੱਕ ਕੱਲ ਮੇਰੀ ਥੋੜੀ ਤਬੀਅਤ ਵੀ ਇਦਾਂ ਹੀ ਸੀਗੀ, ਅਪ ਡਾਊਨ ਜੀ, ਤੇ ਇਸ ਕਰਕੇ ਨਾ ਮੈਂ ਕੱਲ ਦੇਖ ਨਹੀਂ ਪਾਈ ਇੰਸਟਾਗ੍ਰਾਮ ਤੇ, ਮੈਂ ਨਿਤੇਸ਼ ਦੀ ਸਟੋਰੀ ਵੀ ਨਹੀਂ ਦੇਖੀ। ਚਲੋ ਕੋਈ ਗੱਲ ਨਹੀਂ, ਹੁਣ ਨੈਕਸਟ ਟਾਈਮ ਸਹੀ, ਕਿਉਂਕਿ ਉਹ ਬਹੁਤ ਉੱਥੇ ਸੇਵਾ ਕਰਨ ਆਉਂਦੇ ਆ। ਤੇ ਮੈਂ ਮਤਲਬ ਜੇ ਮੈਨੂੰ ਪੁੱਛਿਆ ਜਾਵੇ ਨਾ ਮੈਂ ਕਿਹਨੂੰ ਜ਼ਿਆਦਾ ਲਾਈਕ ਕਰਦੀ ਆ, ਸੈਲੀਬ੍ਰਿਟੀਜ਼ ਅਲੱਗ, ਜੇ ਇਦਾਂ ਜਿਹੜੇ ਇੰਸਟਾਗ੍ਰਾਮਰ ਨੇ, ਯੂਟਿਊਬਰ ਨੇ, ਸਭ ਤੋਂ ਵੱਧ ਮੈਂ ਅਨਮੋਲ ਨੂੰ ਸੁਣਦੀ ਆ। ਅਨਮੋਲ ਤੋਂ ਮੈਂ ਮੈਂ ਨਿਤੇਸ਼ ਵੀਰ ਨੂੰ ਜਾਣਨ ਲੱਗੀ, ਉਹਨਾਂ ਦਾ ਨੇਚਰ, ਉਹਨਾਂ ਦੀਆਂ ਗੱਲਾਂ ਬਹੁਤ ਵਧੀਆ ਲੱਗਦੀਆਂ। ਮੈਨੂੰ ਤਾਂ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਐਂ ਲੱਗਦਾ ਰਹਿੰਦਾ ਪਤਾ ਨਹੀਂ ਪਤਾ ਨਹੀਂ ਇੰਨੀ ਨੌਲੇਜ ਕਿੱਥੋਂ ਲੈ ਕੇ ਆਉਂਦੇ। ਕੋਈ ਗੱਲ ਨਹੀਂ, ਇਦਾਂ ਹੀ ਬੰਦਾ ਸੁਣ ਸੁਣ ਕੇ ਸਿੱਖਦਾ ਵਾ। ਤੇ ਹੁਣ ਆਪਾਂ ਜੇ ਚਾਹ ਪੀਣੀ ਆ, ਉਦਾਂ ਅਸੀਂ ਨਹਾ ਲਿਆ, ਦੋ ਬੰਦੇ ਨਹਾ ਲਿਆ, ਤੀਜਾ ਬੰਦਾ ਸਾਡਾ ਆਲਸੀ ਆ, ਉਹ ਹਜੇ ਪਿਆ ਵਾ, ਆਦੇ ਬਾਸੀਆਂ ਮਾਰੀ ਜਾਂਦਾ ਵਾ, ਉੱਠ ਤਾਂ ਖੜਾ ਹੋ ਜਾ। ਤੇ ਚਲੋ ਠੀਕ ਹੈ ਗਾਈਜ਼, ਤੁਸੀਂ ਵੀ ਸੁਣਿਆ ਕਰੋ, ਠੀਕ ਹੈ, ਨਿਤੇਸ਼ ਔਰ ਅਨਮੋਲ ਵੀ। ਮਿਲਦੇ ਆ ਚਾਹ।
ਤੇ ਗਾਇਜ਼, ਆ ਮੇਰੇ ਮੰਮਾ ਨੇ। ਗਾਇਜ਼, ਮੰਮਾ ਮੇਰੇ ਨਾਲ ਨਾ ਥੋੜੇ ਜਿਹਾ ਗੁੱਸੇ ਨੇ। ਅਮਾ, ਤੁਸੀਂ ਗੁੱਸੇ ਕਰ ਰਹਿੰਦੇ ਹੋ ਮੇਰੇ ਨਾਲ।
ਗੁੱਸੇ ਰਹਿੰਦੇ ਆ, ਤੂੰ ਕੁਛ ਕਰਦਾ ਨਹੀਂ ਹੈਗਾ। ਲੋਕ ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ ਦੇ ਕਮਾਈ ਕਰਦੇ, ਤੂੰ ਸੋਲਾਂ ਸਾਲ ਦਾ ਹੋ ਗਿਆ ਮੈਂ ਤੈਨੂੰ ਹਜੇ ਪਤਾ ਹੀ ਨਹੀਂ ਮੈਂ ਕਰਨਾ ਕੀ ਹੈ ਜ਼ਿੰਦਗੀ 'ਚ। ਤੰਗ ਹੀ ਕਰਨਾ ਆ ਤੂੰ ਤਾਂ ਸਾਨੂੰ ਬਸ।
ਉਹ ਕੀ ਜਾਊ ਸਾਰੀ ਦਿਨ ਪੈਸਾ ਪੈਸਾ ਕਰ,
ਮੈਂ ਮੈਨੂੰ ਪੈਸਾ ਨਹੀਂ ਚਾਹੀਦਾ, ਮੈਨੂੰ ਪੈਸਾ ਨਹੀਂ ਚਾਹੀਦਾ, ਇਨਸਾਨ ਵਧੀਆ ਚਾਹੀਦੇ ਆ।
ਤੇ ਇਨਸਾਨ ਵਧੀਆ ਹੀ, ਹੋਰ ਸਾਨੂੰ ਉੱਲੀ ਲੱਗੀ ਆ।
ਉੱਲੀ ਲੱਗ ਜੂਗੀ ਫਿਰ ਜਿਹੜੇ ਹਿਸਾਬ ਨਾਲ ਤੇਰੀ ਹਰਕਤਾਂ ਨੇ।
ਮਤਲਬ
ਚੱਲ ਜਾ ਫਿਰ, ਪਰੇ ਹੋ ਜਾ ਮਨਿੰਦਰ, ਮੇਰੇ ਤੋਂ ਪਰੇ ਰਿਹਾ ਕਰ।
ਕੰਮ ਤੇ ਕਰ।
ਮੰਮੀ ਤਿਆਰ ਹੋ ਜਾ।
ਚੱਲ ਇਹ ਪਿਆਰ ਕਰਨ ਦੇ ਲਾਇਕ ਆ, ਤੂੰ ਵੱਡਾ ਹੋ ਗਿਆ ਪਰ ਤੂੰ ਕੰਮ ਕਰਨ ਦੇ ਲਾਇਕ ਨਹੀਂ ਹੋਇਆ ਹਜੇ।
ਮੰਮਾ ਚੁੱਕੋ,
ਆ ਮੈਂ ਮੈਂ ਪਿਆਰ ਕਰ
ਮੰਮਾ ਚੁੱਕੋ ਮੈਨੂੰ।
ਅੱਛਾ, ਜਿੱਦਣ ਤੈਨੂੰ ਕੁੱਟਦੇ ਉਦੋਂ ਤਾਂ ਤੂੰ ਦਿਖਾ ਦੇਣਾ ਮੈਨੂੰ ਕੁੱਟਦੇ ਆ, ਠੀਕ ਹੈ? ਜਦੋਂ ਤੈਨੂੰ ਮੈਂ ਪਿਆਰ ਕਰਦੀ ਉਦੋਂ ਕਿਉਂ ਨਹੀਂ ਦਿਖਾਉਂਦਾ ਵੀ ਮੇਰੀ ਮੰਮੀ ਮੈਨੂੰ ਪਿਆਰ ਕਰਦੀ?
ਕਦੋਂ ਪਿਆਰ ਕਦੋਂ ਕਰਦੇ?
ਪਰ ਕਰਦੀ ਤੈਨੂੰ ਮੈਂ ਪਿਆਰ ਕਰਾਂ ਪਹਿਲਾਂ ਚੰਗੀ ਤਰ੍ਹਾਂ।
ਹਾਂ, ਦੇਖ ਲਓ, ਐਂ ਕਰਦੇ ਆ ਇਹ।
ਮੰਮਾ ਗੱਦੀ ਚੱਕੋ।
ਹਾਂ, ਮੁੰਡਿਆਂ ਨੂੰ ਪਿਆਰ ਮੰਮਾ ਐਂ ਕਰਦੇ ਹੁੰਦੀਆਂ ਬਸ।
ਗਾਇਜ਼, ਮੈਂ ਤਿਆਰ ਹੋ ਗਿਆ ਮੈਂ, ਹੁਣ ਮੈਂ ਚੱਲਾਂ ਆਪਣਾ ਫੇਵਰੇਟ ਕੰਮ ਕਰਨ।
ਅੰਮਾ ਚੱਲਾ ਗੱਡੀ ਮੋੜ। ਗਾਇਸ ਗੱਡੀ ਮੋੜ ਕੇ ਖੜਾਤੀ ਆ ਮੈਂ। ਤੇ ਗਾਇਸ ਮੰਮਾ ਤਿਆਰ ਹੋ ਰਹੇ ਨੇ, ਹੁਣ ਆਪਾਂ ਚੱਲੇ ਆਲਮਗੀਰ ਸਾਹਿਬ। ਇਹਨਾਂ ਨੇ ਮੈਨੂੰ ਕੁੱਟ ਕੁੱਟ ਤਾਂ ਲਿਆਇਆ ਵਾ, ਮੇਰੇ ਚੈਨਲ ਤੇ ਦੇਖਿਓ ਮੇਰੇ ਵਲੌਗ। ਤੁਹਾਨੂੰ ਮੈਨੂੰ ਕੁੱਟਣ ਚ ਨਾ ਸਵਾਦ ਕੀ ਆਉਂਦਾ?
ਤੈਨੂੰ ਕਿਉਂ ਨਹੀਂ ਲੱਗਦੀ?
Because ਮੈਂ ਤੇਰੀ ਮੰਮਾ, ਮੈਂ ਕੁੱਟ ਕੁੱਟ ਸਕਦੀ।
ਤੂੰ ਪਹਿਲਾਂ ਇਹ ਦੱਸ, ਤੈਨੂੰ ਕਿਉਂ ਨਹੀਂ ਲੱਗਦੀ?
ਚਪੇੜ ਮਾਰਨ ਤੇਰੇ ਤਾਂ, ਤੂੰ ਨਾ ਬਲਾ ਫਰੂਟ ਚਾਟਦੀ ਹੈ। ਮੰਮਾ ਤਿਆਰ ਹੋ ਗਏ। ਆਏ ਹਾਏ ਨੀ ਤੇਰਾ ਬੂਟ ਸੂਟੀਆਂ ਆਲਾ।
ਮੈਨੂੰ ਸੂਟ ਸਵਾ ਦੇ ਕਾਲਾ,
ਉਹ ਤੇਰੀ ਮੈਂ ਤੈਨੂੰ ਪਤਾ ਕਿ ਕੀ ਬੋਲ ਗਿਆ? ਆਏ ਹਾਏ ਨੀ ਤੇਰਾ ਬੂਟ ਸੂਟੀਆਂ ਵਾਲਾ,
ਮੈਨੂੰ ਸੂਟ ਸਵਾ ਦੇ ਕਾਲਾ, ਨਿੱਕੀਆਂ ਨਿੱਕੀਆਂ ਬੂਟੀਆਂ ਵਾਲਾ।
ਕਾਲਾ ਨਿੱਕੀਆਂ ਨਿੱਕੀਆਂ ਬੂਟੀਆਂ ਵਾਲਾ ਤੇ ਦਾ ਏ ਤੇ ਕਾਲਾ ਬਾਲਾ ਜੱਚਦਾ ਏ ਤੇਰਾ ਬੂਥਾ ਕਾਲਾ ਨੀ ਦਿਖਦਾ
ਚੱਚਦਾ ਏ ਮੇਰੇ ਤੇ।
ਹੁਣ ਮੈਨੂੰ ਐਂ ਦੱਸ, ਮੈਂ ਆਹ ਵਾਲੀ ਵਾਚ ਬੰਨਾ ਲਗਾਵਾਂ ਕਿ ਆ ਲਗਾਵਾਂ ਕਿ ਵਾਈਟ ਲਗਾਵਾਂ?
ਨਾ। ਆਹ ਕਿਹੜੀ ਵਾਚ ਆ?
ਇਹ ਨਹੀਂ, ਇਹ ਤਾਂ ਰੀਤੇ ਦੀ ਹੈ ਸਰ, ਇਹ ਤਾਂ ਰੀਤੇ ਦੀ ਹੈ, ਮੇਰੀ ਤਾਂ ਉਹ ਪਈ ਹੈ।
ਇਹ ਡੇਢ ਸੌ ਰੁਪਏ ਵਾਲੀ। ਅੱਛਾ, ਇਹ ਡੇਢ ਸੌ ਰੁਪਏ ਵਾਲੀ ਘੜੀ।
ਬਕਵਾਸ ਨਹੀਂ ਕਰ ਲੱਗੀ। ਬੰਦਾ ਚਾਹੇ ਨਾ ਦਸ ਰੁਪਏ ਦੀ ਚੀਜ਼ ਪਾ ਲਵੇ,
ਕੋਈ ਨਾ, ਤੂੰ ਤੂੰ ਡੇਢ ਸੌ ਵਾਲੀ ਨੂੰ ਕੱਲੀ ਨੂੰ ਰੋਣਾ ਨਾ। ਹਾਂ ਦੇਖ ਵੀਰੇ, ਇੰਨਾ ਇੰਨਾ ਨੀ ਮਜ਼ਾਕ ਕਰੀਦਾ ਹੁੰਦਾ ਬੰਦੇ ਨੂੰ, ਕਈ ਵਾਰੀ ਬੰਦਾ ਸੀਰੀਅਸ ਵੀ ਹੋ ਜਾਂਦਾ ਵਾ।
ਲੈ ਪੁੱਤ,
ਨਹੀਂ, ਤੂੰ ਆ ਦੱਸ, ਆ ਬੰਨਾ ਕਿ
ਆਹ ਵਾਲੀ ਉਹ ਡੀਸੈਂਟ ਜੀ ਲੱਗਦੀ ਆ।
ਬੰਦਾ ਨਾ ਚਾਹੇ ਦਸ ਰੁਪਏ ਦੀ ਚੀਜ਼ ਪਾ ਲਵੇ, ਬੰਦਾ ਨਾਲ ਕਦੇ ਮਜ਼ਾਕ ਨਹੀਂ ਕਰਦਾ।
ਆ ਦੇਖ ਇੱਧਰ, ਆ ਦੇਖ ਇੱਧਰ ਆ।
ਮੰਮਾ ਬੀਚ ਬਾਜਾ ਮੇਰੇ, ਇਹਨੇ ਐਕਸੀਡੈਂਟ ਕਰ ਦਿਆ। ਚਲਿਏ, ਅੱਜ ਮੈਂ ਖਿਡੌਣਾ ਲਾਉਂਗਾ।
ਚਾਰਜ ਤਾਂ ਹੈਗੀ ਆ, ਟਾਈਮ ਹੈ।
ਤੁਸੀਂ ਕਹਿੰਦਾ ਨਾ ਤੂੰ ਜਵਾਕ ਆ, ਮੈਨੂੰ ਖਿਡੌਣਾ ਦਵਾਇਆ ਫਿਰ।
ਮੈਂ ਵੀ ਖਿਡੌਣਾ ਹੋਊਗਾ।
ਮੈਂ ਤਾਂ ਕਹਿੰਦੀ ਨੀ ਤੂੰ ਜਵਾਕ ਆ, ਮੈਂ ਤਾਂ ਕਹਿੰਦੀ ਤੂੰ ਬਹੁਤ ਵੱਡਾ ਹੋ ਗਿਆ ਹੁਣ, ਹੁਣ ਤੂੰ ਕਮਾਉਣ ਜੋਗਾ ਹੋ ਗਿਆ, ਕਮਾਇਆ ਕਰ।
ਨਾ ਅਸੀਂ ਖਿਡੌਣਾ ਲੈਣਾ, ਅਸੀਂ ਖਿਡਾ
ਮੈਂ ਤਾਂ ਜਵਾਕ ਆ,
ਅਸੀਂ ਖਿਡੌਣਾ ਲੈਣਾ।
ਹਾਏ ਲੱਬਾ ਰੱਬਾ ਰੱਬਾ।
ਹਾਂ ਚੱਲ ਲੀਤਾ ਤਾਂ ਜਵਾਕ ਹੋਣ ਦਾ ਦਵਾ।
ਮੈਨੂੰ ਤਾਂ ਦਵਾ ਦੇ, ਮੈਂ ਤਾਂ ਜਵਾਕ ਆ।
ਨਹੀਂ ਨਹੀਂ, ਪਹਿਲੀ ਗੱਲ ਹੈ ਗੁਰਦੁਆਰੇ ਜਾ ਕੇ ਸ਼ਾਪਿੰਗ ਨਹੀਂ ਕਰੀਦੀ।
ਅਸੀਂ ਗੁਰਦੁਆਰੇ ਮੱਥਾ ਟੇਕ ਕੇ ਬਾਹਰ ਆ ਕੇ ਫੇਰ ਕਰ ਲਾਂਗੇ।
ਨਹੀਂ।
ਫਿਰ ਸ਼ਰਧਾਈ ਪਿਲਾ ਦੇ ਸਾਨੂੰ ਲੱਸੀ,
ਹਾਏ ਗਰਮੀ, ਪੱਖਾ ਕਾਹਤੇ ਬੰਦ ਕਰਤਾ ਯਾਰ?
ਕਿਉਂਕਿ ਆਪਾਂ ਚੱਲੇ ਆ।
ਚੱਲੇ ਆ ਤੁਸੀਂ, ਹੈਗੇ ਹੀ ਚੱਲੇ।
ਤੇ ਚਲੋ ਗਾਇਸ, ਗੱਡੀ ਚੱਲ ਕੇ ਮਿਲਦੇ ਆ ਆਪਾਂ ਤੁਹਾਨੂੰ, ਠੀਕ ਆ?
ਮੰਮੀ ਚਲਾਈ ਹੁਣ।
ਤਾਂ ਗਾਇਸ ਆਪਾਂ ਤੁਰ ਪਏ ਆ ਘਰੋਂ ਦੀ। ਹੁਣ ਘਰੋਂ ਤੁਰ ਕੇ ਆਪਾਂ ਤੁਹਾਨੂੰ ਪਹੁੰਚ ਕੇ ਮਿਲ ਪਹੁੰਚ ਕਹਿੰਦਾ ਨਾ ਪਹੁੰਚ ਕੇ ਪਹੁੰਚ ਕੇ ਮਿਲਦੇ ਆ ਗਾਇਸ, ਪਹੁੰਚ ਕੇ ਰੀਚ।
ਲਫੇੜੇ ਖਾਣੇ ਆ ਤਾਂ।
ਤੇ ਚਲੋ ਗਾਇਸ ਮਿਲਦੇ ਆਪਾਂ। ਗਾਇਸ ਮੱਥਾ ਟੇਕ ਕੇ ਆ ਗਏ ਆਪਾਂ ਬਾਬਾ ਜੀ ਦੇ, ਮਜ਼ਾ ਆ ਗਿਆ ਤੇ ਕੜੀ ਚੌਲ ਖਾਦੇ, ਨਾਲ ਰੋਟੀ ਖਾਧੀ, ਨਾਲ ਚਾਟੀ ਦੀ ਲੱਸੀ। ਕੈਸੀ ਲੱਗੀ ਥੀ ਲੱਸੀ?
ਹਾਏ ਲੱਸੀ ਦਾ ਤਾਂ ਹਾਂ।
ਹਰੀ ਤੱਕ ਗੱਲ ਕਹਿੰਦਾ ਕਹਿੰਦਾ
ਕੀ ਕਹਿੰਦਾ?
ਮੈਂ ਨੀ ਕੁਛ ਕਹਿੰਦਾ, ਮੰਮੀ ਇਹੀ ਕਹਿੰਦਾ ਵਾ।
ਰਹਿਣ ਰਹਿਣ ਦਿੰਦੇ ਆ ਫਿਰ, ਮੈਂ ਤਾਂ ਰਹਿਣ ਦਿੰਦਾ।
ਹਾਂ, ਇਹ ਤਾਂ ਕੁਛ ਕਹਿੰਦਾ ਹੀ ਨਹੀਂ।
ਓਕੇ
ਓਏ ਬੱਚੇ, ਸਾਈਡ ਆ ਜਾ। ਸਾਡਾ ਹਾਰਨ ਵੀ ਨਹੀਂ ਵੱਜਦਾ। ਜਦੋਂ ਘਰੋਂ ਤੁਰਿਆ ਤਾਂ ਵੱਜਦਾ ਸੀ, ਹੁਣ ਫੇਰ ਨਹੀਂ ਵੱਜਦਾ ਹਨਾ।
ਮੰਮਾ ਗਰਮੀ
ਤੇ ਮੰਮਾ ਹੁਣ ਕੀ ਕਰਾਂ? ਬਾਹਰ ਹਵਾ ਤੇ ਬਹੁਤ ਚੱਲਣ ਡਈ ਪਰ ਗਰਮ ਹੈ
ਮੰਮਾ ਲੋ ਵਗਦੀ ਲੋ।
ਯਾ।
ਮੰਮਾ ਇਹਨੇ ਮੈਨੂੰ ਕਹਿਣਾ ਖਿਡੌਣਾ ਲੈਣਾ, ਮੰਮਾ ਨੂੰ ਕਹਿੰਦਾ, ਮੈਂ ਕਹਿਣ ਲੱਗਾ ਦੇਖਿਆ ਵਲੋਗ ਚਲਾ ਕੇ। ਤੇ ਹੁਣ ਆਪ ਉੱਤਰ ਗਈ ਗੱਡੀ ਦੋ ਗਲੀ ਆ ਇਹ।
ਮੈਂ ਭਾਈ ਕੱਪੜੇ ਉੱਤਰ ਕੇ ਹੁਣ ਪਾਉਣ ਲੱਗਿਆ ਵਾ।
ਘਰੋਂ ਤਿਆਰ ਨਹੀਂ ਕਰੇ, ਕਹਿੰਦਾ ਕੋਈ ਨਹੀਂ, ਦੋ ਮਿੰਟ ਲੱਗਣੇ ਮੈਨੂੰ ਤਿਆਰ ਹੋਣ।
ਯਾਰ, ਪਿੱਛੇ ਹਾਰਨ ਨਹੀਂ ਵੱਜਦਾ, ਕੀ
ਇਹਦੇ ਤੇ ਮਾਰੀ ਚੀਕ,
ਆ ਕਿਸੇ ਦਾ ਲਾ ਕੇ ਮਾਰ।
ਉਹ ਟਾਈਮ ਤੇ ਹੀ ਵੱਜ ਗਿਆ।
ਵੱਜ ਗਿਆ, ਵੱਜ ਗਿਆ ਮੌਕੇ ਤੇ, ਮੌਕੇ ਤੇ ਵੱਜ ਗਿਆ, ਫੇਰ ਖੜ ਗਿਆ।
ਫਿਰ ਕੱਢ ਗਿਆ।
ਇਹ ਬਾਬਾ ਜੀ ਇਮਤਿਹਾਨ ਹੀ ਲੈਂਦੇ ਆ, ਇਹ ਮੌਕੇ ਤੇ ਹੀ ਵੱਜਦਾ ਬਸ।
ਹੂੰ, ਸੈਂਸ ਹੁੰਦਾ ਇਹਨੂੰ ਸਾਡੀ ਗੱਡੀ ਨੂੰ।
ਹਾਂ ਵੀ ਬਸ ਹੁਣ ਵੱਜਣਾ। ਉਹ ਨਹੀਂ ਨਹੀਂ, ਮੈਨੂੰ ਪਤਾ ਵੀ ਇਹ ਪਾਗਲ ਹੈਗੇ ਆ, ਐਵੇਂ ਬਿਨਾਂ ਗੱਲ ਤੋਂ ਮੈਨੂੰ ਵਜਾਉਂਦੇ ਰਹਿੰਦੇ ਆ। ਹੁਣ ਮੈਂ ਬਿਨਾਂ ਗੱਲ ਤੋਂ ਇਹਨੂੰ ਦੱਬੀ ਜਾਣੀ। ਹਾਂ, ਥੱਲੇ ਆ ਜਾ ਤੂੰ।
ਹੌਰਨ ਵੀ ਨਹੀਂ ਚੱਲਦਾ ਸਾਡਾ ਤਾਂ।
ਓਏ, ਮੂੰਹ ਤੇ ਚੁੰਨੀ ਲਈ ਆ, ਮੂੰਹ ਚੱਕ ਕੇ ਤੁਰੀ ਜਾਂਦੀ ਇੱਧਰ ਨੂੰ।
ਤੇ ਚਲੋ ਗਾਇਸ, ਹੁਣ ਆਪਾਂ ਤੁਹਾਨੂੰ ਘਰੇ ਚੱਲ ਕੇ ਮਿਲਦੇ ਆਂ।
ਓ ਮਾਈ ਗॉड, ਕਿੰਨਾ ਸੂਰਜ ਸਿਰ ਤੇ ਆ ਗਿਆ ਏ।
ਕੀ ਕਹਿੰਦੇ ਪਟਿਆਲੇ ਪਹਿਲੇ ਮਹਾਰਾਜਾ ਪਾਪਾ ਤੁਹਾਡਾ ਕਿਆ ਮੈਂ ਲੱਟਾ ਪੱਖੇ ਛੱਡ ਕੇ ਲਾਸਟ ਤੇ ਕੌਣ ਨਿਕਲਿਆ ਕਰੋ?
ਤੂੰ ਹੀ ਨਿਕਲਿਆ ਮੈਂ।
ਤੁਸੀਂ ਆਏ ਹੋ।
ਤੂੰ ਹੀ ਨਿਕਲਾ ਵਾ।
ਸ਼ੁਕਰ ਕਰ AC ਬੰਦ ਕਰਤਾ ਸੀ ਮੈਂ।
ਹਾਂ, ਤੁਸੀਂ ਕੀ ਕਰਨ ਚੱਲੇ ਹੋ?
ਘਰੇ ਆ ਘਰੇ ਆ ਕੇ ਪਤਾ ਲੱਗਾ ਵਾ।
ਵਾਸ਼ਰੂਮ ਚੱਲੀ।
ਜਲਦੀ ਜਾ ਕੇ ਆਇਓ। ਤੇ ਗਾਇਸ ਘਰੇ ਆ ਗਏ, ਘਰੇ ਆ ਕੇ ਹੁਣ ਆਪਾਂ ਫਰੈਸ਼ ਹੋ ਜਾਈਏ, ਫਿਰ ਮਿਲਦੇ ਹਾਂ ਤੁਹਾਨੂੰ। ਤਾਂ ਗਾਇਸ ਮੰਮਾ ਇੱਧਰ ਲੱਗੇ ਹੋਏ ਨੇ ਅੱਜ ਫਿਰ ਉਹੀ ਐਕਸਪੈਰੀਮੈਂਟ ਕਰਨ, ਬਟ ਅੱਜ ਮੰਮਾ ਦਾ ਐਕਸਪੈਰੀਮੈਂਟ ਪਾਸ ਆ ਗਾਇਸ ਮੇਰੇ ਹਿਸਾਬ ਨਾਲ ਤਾਂ।
ਕੁਛ ਹੱਦ ਤੱਕ ਪਾਸ ਹੈ। ਇਹਨੂੰ ਸਾਫ਼ ਕਰਕੇ ਦਿਖਾਵਾਂਗੇ। ਆ ਦੇਖੋ, ਡਿਜ਼ਾਈਨ ਜਾਂ ਤਾਂ ਬੱਦਲ ਜੇ ਤਾਂ ਬਣ ਗਏ ਆ। ਦੇਖੇ, ਦਿਖਾਈ ਕੈਮਰੇ 'ਚ ਕਿੱਦਾਂ ਦੇ ਲੱਗਦੇ ਆ?
ਸਹੀ ਲੱਗਦੇ ਆ।
ਸਹੀ ਲੱਗਦੇ ਆ।
You can see. ਥੱਲੇ ਕਰ ਲਓ ਹੱਥ, ਹੱਥ ਥੱਲੇ ਕਰ ਲਓ,
ਹਾਂ, ਕੁਛ ਹੱਦ ਤੱਕ ਠੀਕ ਹੈ। ਚਲੋ, ਸਾਫ਼ ਕਰਕੇ ਇਹਨਾਂ ਨੂੰ ਦਿਖਾਉਂਗੀ ਮੈਂ ਕਿ ਕਿੱਦਾਂ ਹੋਇਆ। ਮੈਂ ਅੱਜ ਪਾਣੀ 'ਚ ਨਾ ਇੱਕ ਇੱਕ ਨੇਲ ਦਾ ਡਿਜ਼ਾਈਨ ਜਿਹਾ ਬਣਾ ਕੇ, ਮਤਲਬ ਇਦਾਂ ਹੀ ਬੱਦਲ ਜਿਹੇ ਬਣਾ ਲਏ ਆ।
ਨਹੀਂ ਤਾਂ ਉਦੋਂ ਅਸੀਂ ਪਤਾ ਕੀਤਾ
ਉਦਣ ਤਾਂ ਮੈਂ ਸਾਰੇ ਹੱਥ ਇਦਾਂ ਡਬੋਲੇ ਸੀਗੇ ਵਿੱਚ। ਪਹਿਲਾਂ ਇੱਕ ਦਿਨ ਕਰਿਆ ਸੀ, ਉਹ ਵੀਡੀਓ ਵੀ ਨਹੀਂ ਪਾ ਹੋਈਗੀ। ਸਾਰੇ ਹੱਥ ਡਬੋਲੇ ਸੀਗੇ ਕਿੰਨੇ ਸਾਰੇ ਕਲਰ ਪਾ ਕੇ। ਤੇ ਅੱਜ ਮੈਨੂੰ ਥੋੜਾ ਜਿਹਾ ਪਤਾ ਲੱਗ ਗਿਆ, ਪਰ ਮੈਨੂੰ ਇਹ ਵੀ ਪਤਾ, ਕਹਿੰਦੇ ਕਿ ਰੋਜ਼-ਰੋਜ਼ ਪ੍ਰੈਕਟਿਸ ਕਰੋ, ਠੀਕ ਆ ਜਾਊਗਾ। ਠੀਕ ਹੈ, ਹਾਂ, ਹਰ ਚੀਜ਼ ਪ੍ਰੈਕਟਿਸ ਨਾਲ ਹੀ ਹੁੰਦੀ ਹੈ।
ਹੋ ਜਾਊਗਾ, ਪਰ practice practice make mans perfect.
Yes.
ਤਾਂ ਗਾਇਸ ਮੈਂ ਚੱਲਾ ਸੀਗਾ ਮੰਦਰ, ਫਿਰ ਮੰਦਰ ਤੋਂ ਆ ਕੇ ਮਿਲਦਾ। ਤੁਸੀਂ ਅੱਧੇ ਸਾਫ਼ ਕਰਕੇ ਰੱਖਿਓ, ਠੀਕ ਆ? ਤਾਂ ਗਾਇਸ ਮੱਥਾ ਟੇਕ ਕੇ ਆਪਾਂ ਘਰੇ ਆ ਗਏ ਆ। ਲੱਗੇ ਹੋਏ ਆ ਹੈ
ਉਹ ਤਾਂ ਮੈਂ ਬਣਾ ਲਿਆ ਸੀ, ਬਹੁਤ ਸੋਹਣਾ ਬਣ ਗਿਆ ਸੀ, ਤੂੰ ਚਲਿਆ ਹੀ ਗਿਆ ਤੇ ਪਰ ਉਹ ਨਾ ਸੁੱਕਦੀ ਨਹੀਂ ਪਈ ਸੀਗੀ, ਸੁੱਕਦੀ ਨਹੀਂ ਸੀਗੀ।
ਦਿਖਾਇਓ। ਹਾਂ, ਤੁਸੀਂ ਏਦਾਂ ਹੀ
ਆਹ ਇਦਾਂ ਦੀ ਬਹੁਤ ਸੋਹਣੀ ਬਣਦੀ ਸੀ, ਬਣੀ ਸੀਗੀ।
ਤੁਸੀਂ ਏਦਾਂ ਦੇ ਡਿਜ਼ਾਈਨ ਹੀ ਪਾ ਲਓ, ਤੁਹਾਨੂੰ ਡਿਜ਼ਾਈਨ ਪਾਉਣੇ ਆਉਂਦੇ ਤਾਂ ਹੈਗੇ, ਮੈਨੂੰ ਪਤਾ ਵਾ। ਹੈ ਤੁਸੀਂ ਕੀ ਦੇਖੀ ਜਾਂਦੇ ਹੋ? ਕੀ ਦੇਖੀ ਜਾਂਦੇ ਹੋ?
ਕੋਈ ਹਵਾ ਵੀ ਹੈ ਨਹੀਂਗੀ। ਬਲੌਗ ਦੇਖਦੀ ਸੀ, ਉਹ ਆਪੇ ਹੀ ਅਗਲਾ ਚੱਲ ਪਿਆ।
ਭੂਤ ਵਾਲਾ ਵਲੋਗ।
ਫਿਰ ਮੈਂ ਹੁਣ ਫੇਰ ਤੇ ਅਗਲਾ ਵੀ ਚੱਲ ਪਿਆ, ਮੈਂ ਕਿਹਾ ਚੱਲ ਇਹ ਵੀ
ਹਾਂ, ਮੈਂ ਮੰਦਰ ਦੇ ਜਾ ਕੇ ਆਇਆ ਵਾਂ। ਪੜੋ
ਆ ਕੀ ਹੋ ਗਿਆ।
ਸੂਟ ਨਾਲੇ ਕਾਂਡ ਹੋ ਗਿਆ ਮਾਮਾ। ਫਰੂਟ ਚਾਟ ਰੋਕ ਟੋਨਾ ਕਮ ਜ਼ਿਆਦਾ ਹੁੰਦੀ ਸੀ ਮਾੜੀ
ਚੱਲ ਤੂੰ ਕੰਮ ਕਰ, ਯਾਦ ਕਰਨ ਨੂੰ ਤੂੰ ਜੱਟਣਾ ਬਾਬਾ।
ਬੇਇੱਜ਼ਤੀ ਕਰਤਾ ਹੈਗਾ ਲਫੇੜਾ ਬਾਜੂ ਤੇ।
ਸੋ ਗਾਇਸ, ਮੈਂ ਨੇਲ ਪੇਂਟ ਲਾ ਕੇ ਵਿਹਲੀ ਹੋ ਗਈ ਆ। ਦੇਖ ਲਓ, ਜਿਹੜਾ ਮੈਂ ਪਹਿਲਾਂ ਕਾਚਾ ਮਾਚਾ ਇਹੋ ਜਿਹਾ ਬਣਾ ਰਹੀ ਸੀ ਨਾ, ਇਹੋ ਜਿਹਾ, ਉਹ ਨਾ ਬਣ ਤਾਂ ਗਿਆ ਸੀ ਬਹੁਤ ਸੋਹਣਾ, ਪਰ ਇਹ ਘਰੋਂ ਚਲਿਆ ਗਿਆ ਸੀ, ਖਾਇਆ ਇਸ ਕਰਕੇ ਨਹੀਂ। ਜਦੋਂ ਨੂੰ ਇਹ ਆ, ਉਦੋਂ ਨੂੰ ਮੈਂ ਲਾਤਾ ਸੀਗਾ। ਬਣਿਆ ਤਾਂ ਵਧੀਆ ਸੀ, ਪਰ ਸੁੱਕ ਨਹੀਂ ਸੀ ਰਿਹਾ। ਆਹ ਵਾਲੇ ਦੋ ਨੇਲ ਸੁੱਕ ਗਏ ਸੀਗੇ, ਇਹ ਰੱਖ ਲਏ ਆ। ਇਹ ਰਹਿ ਰੁ- ਰਹਿ ਗਏ ਸੀ, ਮਤਲਬ ਸੁੱਕ ਗਏ ਸੀ।
ਹੂੰ
ਤੇ ਬਾਕੀ ਫਿਰ ਮੈਂ ਆਹ ਇੱਧਰ ਡਿਜ਼ਾਈਨ ਪਾਤਾ।
ਛੋਣਾ ਵਾ ਛੋਣਾ ਵਾ।
ਮੈਂ ਖੱਬੂ ਆ, ਇਸ ਕਰਕੇ ਖੱਬੂ ਮਤਲਬ ਉਦਾਂ ਨਹੀਂ, ਮੈਂ ਤਾਂ ਖੱਬੇ ਹੱਥ ਨਾਲ ਕੰਮ ਵਧੀਆ ਹੁੰਦਾ। ਕਈ ਕੰਮ ਮੈਂ ਖੱਬੇ ਨਾਲ ਕਰਦੀ ਆ, ਕਰਦ, ਕੈਂਚੀ, ਸਾਰਾ ਕੁਝ, ਪੈਨ ਉਹ ਮੈਂ ਸੱਜੇ ਨਾਲ ਚਲਾਉਣੀ ਆ ਤੇ ਰੋਟੀ ਮੈਂ ਖੱਬੇ ਨਾਲ ਖਾਣੀ ਆ। ਖੱਬਾ ਹੱਥ ਮੇਰਾ ਵਧੀਆ ਚੱਲਦਾ। ਮੈਂ ਖੱਬੇ ਹੱਥ ਨਾਲ ਨਾ ਇੱਧਰ ਡਿਜ਼ਾਈਨ ਪਾ ਲਿਆ।
ਜੇ ਖੱਬੇ ਹੱਥ ਨਾਲ ਰੋਟੀ ਖਾਈਏ ਨਾ, ਫਿਰ ਸ਼ੈਤਾਨ ਨੂੰ ਕੋਈ ਰੋਟੀ ਜਾਂਦੀ।
ਜਿਹੜਾ ਬੰਦਾ ਖੱਬੇ ਨਾਲ ਰੋਟੀ ਖਾਵੇ, ਬਾਕੀ ਸਾਰੇ ਕੰਮ ਸੱਜੇ ਨਾਲ ਕਰੇ ਨਾ, ਉਹ ਬੰਦਾ ਵਧੀਆ ਹੁੰਦਾ। ਮੈਂ ਸਾਰੇ ਕੰਮ ਸੱਜੇ ਹੱਥ ਨਾਲ ਕਰਦੀ ਆ, ਕੱਲੀ ਰੋਟੀ ਖੱਬੇ ਹੱਥ ਨਾਲ ਕਰੀ, ਕੱਲੀ ਰੋਟੀ ਬਸ।
ਤੁਸੀਂ ਭੁੱਖ ਲੱਗੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਹੁਣ ਚਾਹ ਨਹੀਂ ਦਿੰਦੇ ਤੁਸੀਂ ਬਣਾ ਕੇ।
ਘੁੰਮ ਲਈ।
ਤੁਸੀਂ ਚਾਹ ਕੋ ਨਹੀਂ ਪਾ ਕੇ ਦਿੰਦੇ ਮੈਨੂੰ ਫਿਰ?
ਤੂੰ ਘਰ ਟੇਕਿਆ ਤਾਂ ਪੀਵੇਂ।
ਦੁੱਧ ਲੈਣ ਤਾਂ ਭੇਜ ਦਿੰਦੇ ਮਨਿੰਦਰ, ਜਾਂ ਦੁੱਧ ਲੈ, ਚਾਹ ਤੁਸੀਂ ਬਣਾ ਕੇ ਨਹੀਂ ਦਿੰਦੇ ਮੈਨੂੰ।
ਅਸੀਂ ਕਿਹੜਾ ਦੁੱਧ ਗਾਂ ਤੇ ਡੈਰੀ ਤੇ ਪਾਏ ਹੁੰਦੇ ਫਿਰ ਲੈ ਕੇ।
ਤਾਂ ਗਾਇਜ਼ ਆਪਾਂ ਖਾਣ ਲੱਗੇ ਹੁਣ ਰੋਟੀ। ਰੋਟੀ ਵਿੱਚ ਅੱਜ ਆਪਣੇ ਕੋਲ ਹੈਗਾ ਵਾ ਕੀ ਆ ਗੁਰਗਾ, ਨਾਲ ਗਾਇਜ਼ ਭਿੰਡੀਆਂ ਹਾਂ ਮਿਰਚਾਂ।
ਸਬਜ਼ੀ ਧਰਦੀ ਨੇ ਪਿੰਡਿਆਂ ਚ ਪਾ।
ਪਾਤਾ ਪਾਣੀ ਸਬਜੀ ਤਰਦੀ ਨੇ, ਪਿੰਡੀਆਂ ਚ ਪਾਤਾ ਪਾਣੀ ਸਬਜੀ ਤਰਦੀ ਨੇ। ਤਾਂ ਗਾਇਜ਼ ਚਿਕਨ ਟੇਸਟ ਕਰਕੇ ਦੇਖਦੇ ਆ, ਬਹੁਤ ਘੈਂਟ ਬਣਿਆ ਗਾਇਜ਼। ਮੰਮਾ ਚਿਕਨ ਬਹੁਤ ਘੈਂਟ ਬਣਾਇਆ। ਤਾਂ ਚਲੋ ਗਾਇਜ਼ ਰੋਟੀ ਖਾ ਕੇ ਫਿਰ ਮਿਲਦੇ ਹੁਣ ਆਪਾਂ ਤੁਹਾਨੂੰ। ਰੋਟੀ ਖਾ ਕੇ ਇੱਥੇ ਤੇ ਲੇਟ ਗਿਆ
ਅਸੀਂ ਗੱਡੀ ਮੋੜਨ ਗਏ ਸੀਗੇ,
ਦਰਅਸਲ ਨਾ ਰੋਟੀ ਖਾਂਦਿਆਂ ਨੂੰ ਮੈਨੂੰ ਆ ਗਈ ਗਰਮੀ ਤੇ ਬਾਹਰ ਆਏ ਸੀਗੇ ਗੇੜਾ ਕੱਢਣ, ਤੇ ਇੱਥੋਂ ਗੱਡੀ ਅਸੀਂ ਇੱਧਰ ਲਾਉਣੀ ਸੀਗੀ ਆਪਣੇ ਘਰ ਕੋਲੇ, ਤੇ ਮੈਨੂੰ ਗੱਡੀ 'ਚ ਲੱਗਾ ਠੰਡਾ ਠੰਡਾ।
ਅੰਦਰ ਗੇਟ ਨਹੀਂ ਲੱਗਾ।
ਹੁਣ ਮੇਰਾ ਅੱਜ ਜੀ ਕਰਦਾ ਵੀ ਮੈਂ ਇੱਥੇ ਹੀ ਰਾਤ ਕੱਟ ਲਾਂ।
ਜਿੰਨ ਮੈਂ ਹੁਣੀ ਤੇਲ ਪਵਾਇਆ ਸੀ ਗਾਇਜ਼।
ਪੰਜ ਸੌ ਦਾ ਤੇਲ ਪਵਾਇਆ ਸੀ, ਪੰਜ ਸੌ ਦਾ ਲੱਗਦਾ।
ਚਲੋ ਮੇਰੇ ਭੈਣ ਦੇ ਵੀਰ ਮਗਰਮੱਛ ਵਾਂਗਾ ਸੁੱਤੇ ਪਏ।
ਆਹਾ ਆਹਾ, ਬਾਰੀਆਂ ਬੰਦ ਤੇਰੇ ਪਾਪੇ ਨੇ ਕਰਨਾ ਆ ਕੇ ਸ਼ੀਸ਼ੇ ਚੜਾਉਣੇ ਆ।
ਚੱਲ ਚਲੋ ਬੈਠੇ ਰਹੋ ਥੋੜੀ ਦੇਰ। ਤੁਸੀਂ ਚੱਲੇ ਕਿੱਥੇ ਸੀ ਵੈਸੇ?
ਚੱਲੇ ਚੋਰੀ ਕਰ
ਚੋਰੀ ਕਰਨ ਚੱਲੇ ਆ,
ਕਿੱਥੇ?
ਬੈਂਕ ਬੈਂਕ ਲੁੱਟਣ ਚੱਲੇ ਆ।
ਬੈਂਕ ਲੁੱਟਣ ਚੱਲੇ, ਏਟੀਐਮ ਪੱਟ ਕੇ ਲਿਆਵਾਂਗੇ।
ਜਾਓ ਜਾਓ। ਗਾਇਸ ਜੇ ਕਿਸੇ ਨੂੰ ਪਤਾ ਕਿਆਦੇ ਲਈ ਹੁੰਦਾ ਹੈ ਮੈਨੂੰ ਕਮੈਂਟ ਕਰਕੇ ਦੱਸੋ। ਮੈਨੂੰ ਪਤਾ ਆ ਤਾਰ ਉੱਪਰ
ਕੀ ਲੋ, ਸਭ ਨੂੰ ਹੀ ਪਤਾ ਕਾਹਦੇ ਲਈ ਹੁੰਦਾ।
ਕਾਹਦੇ ਲਈ ਹੁੰਦੀ ਦੱਸ।
ਐਫ ਐਮ ਹੈ, ਰੇਡੀਓ।
ਹਾਂ
ਟਾਈਮ ਕਿੰਨਾ ਹੋ ਗਿਆ?
ਸਾਢੇ ਦਸ।
ਅੱਜ ਸਾਢੇ ਦਸ ਹੈ।
ਗਾਇਸ ਇੱਕ ਮਿੰਟ ਗੇਟ ਲਾ ਕੇ ਆਨੇ ਆ। ਦੇਖ ਲਓ ਆ ਦੇਖੋ ਇਹ ਵੱਡੀ ਮੰਮਾ ਕੋ ਆ ਕੇ ਪੈ ਗਿਆ ਵਾ ਗੱਡੀ 'ਚ।
ਕਿ ਮੈਂ ਵੀ ਅੱਜ ਵੱਡੀ ਮੰਮਾ ਦੇ ਨਾਲ ਗੱਦੀ 'ਚ ਹੀ ਸੋਣਾ ਵਾ। ਮੰਮੀ ਨੇ ਮੈਨੂੰ ਵੀ ਗੱਦੀ 'ਚ ਹੀ ਪਾ ਲਾ।
ਹਾਏ ਨੀ ਛੋਟਾ ਜਵਾਕ,
ਹਾਂ, ਮੈਂ ਤਾਂ ਐਂ ਕਰਕੇ ਭੜਕਾ ਭੜਕਾ ਕੇ ਨੂੰ ਕਰ ਦੇਣਾ।
ਇਹਦੇ ਪੈਰ ਤੇ ਤੇ ਬੁੱਗੀ ਕਰਾ।
ਲੈ ਜਵਾਕ ਚੋਰ ਬਣ ਜਾਂਦਾ ਵਾ ਜੇ ਪੈਰ ਤੇ ਬੁੱਗੀ ਕਰੋ।
ਅੰਬਰ ਦੀ ਕੀਤੀ ਹੋਣੀ ਆ ਪੱਕਾ ਆ ਕਿਸੇ ਨੇ।
ਮੈਂ ਵੀ ਉਹ ਚੋਰ ਥੋੜੀ ਆ, ਉਹ ਸ਼ਰਾਰਤੀ
ਹਾਂ, ਉਹ ਤਾਂ ਸ਼ਰਾਰਤੀ ਆ, ਉਹ ਚੋਰ ਥੋੜੀ ਆ ਵਿਚਾਰਾ।
ਸ਼ਰਾਰਤੀ ਆ। ਅੰਬਰ
ਬੜਾ ਸ਼ਰਾਰਤੀ ਆ, ਸ਼ਰਾਰਤੀ ਨਹੀਂ ਬੜਾ।
ਬਾਹਰ ਆ, ਆਲੇ ਕੀ ਕਹੀ ਜਾਂਦੇ ਆ?
ਆ ਦੇ ਲੈ, ਤੈਨੂੰ ਚੋਰ ਕਹਿੰਦੇ ਆ, ਆਏ ਆਪ
ਆ ਰੀਤ ਤੈਨੂੰ ਚੋਰ ਕਹਿੰਦੀ ਆ।
ਉਹ ਸਿਰ ਚ ਮਾਰੂੰਗੇ ਉਹਦੇ।
ਓ ਕਿਉਂ?
ਆ
ਕਿਹਦੇ ਕੀ ਵੱਜਿਆ? ਕਿਹਦੇ ਕੀ ਵੱਜਿਆ? ਮੈਂ ਚੜੋ। ਅੱਛਾ,
ਉਹ ਤੇਰਾ ਬਾਈ ਤੇਰੀ ਰੈਪੂਟੇਸ਼ਨ ਘਟ ਚੁੱਕੀ ਆ।
ਤੇਰੇ ਚਰਨ।
ਮੈਂ ਕਿਹਾ ਤੂੰ ਸਿਰ ਚ ਮਾਰੇਂਗੇ, ਉਹਦੇ ਨੇੜੇ ਹੋਈ ਜਾਂਦੀ।
ਮੈਂ ਮੈਂ ਕਿਹਾ ਕਿਹਦੇ ਕੀ ਵੱਜਿਆ ਵੀ ਮੇਰੇ ਚਾੜਾ ਵਿੱਚ।
ਆ ਕੌਣ
ਹਾਂ, ਤੁਸੀਂ ਬਾਹਰ ਚੱਲੋ ਜੀ।
ਐ ਨੰਨੇ ਕਿਹਦੇ ਲੈ ਲੈ
ਹਾਏ, ਠੰਡੀ ਠੰਡੀ ਬੁੱਗੀ ਕਰ।
ਆ ਗਿਆ ਰੇ?
ਕਿੱਦਾਂ ਕਿਉਂ ਪੈ ਰਿਹਾ ਇਹ?
ਇਹਨੂੰ ਕਹਿੰਦੇ ਉੱਠ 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 ਉੱਠ।
ਮੈਂ ਕਿਹਾ ਪਤਾ ਨੀ ਕਿਉਂ ਗਿੱਧਾ ਪਾਈ ਜਾਂਦੇ ਆ।
ਇੱਧਰ ਦੇਖ, ਉੱਠ ਗਿਆ। ਇੱਧਰ ਦੀ ਦਿਖਾ, ਉੱਠ ਗਿਆ।
ਓਏ
ਇੱਧਰ ਦੇਖ, ਇੰਨਾ ਸੀ ਇਹਨੂੰ ਉਹ ਟਪਾਇਆ ਨਾ, ਉੱਠ ਗਿਆ।
ਫਿਰ ਟਪਾਓ ਫਿਰ।
ਅੰਬਰ ਤੂੰ ਵੀ ਠਾ ਦੇ।
Continue continue.
ਉੱਠ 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 ਉੱਠ।
ਹਿੱਲ ਗਏ ਨੇ। ਤੂੰ ਵੀ ਅੰਦਰ ਜਾ ਅੰਬਰ, ਅੰਦਰ ਚੱਲ, ਪਿੱਛੇ ਵੜ ਜਾ ਪਿੱਛੇ।
ਭੱਜੋ ਨੀ। ਆ ਦੇਖ ਇੱਧਰ ਮੈਨੂੰ ਕਿਵੇਂ ਚੁੰਬੜਿਆ ਵਾ। ਆ ਦੇਖੀ ਮੈਨੂੰ ਕਿਵੇਂ ਚੁੰਬੜਿਆ ਵਾ, ਦੇਖ।
ਜੱਫੀ ਪਾ ਗਈ ਜਿੱਦਾਂ ਆਇਆ ਹੋਣਾ ਤੈਨੂੰ ਤਾਂ।
ਅੰਬਰ ਆ ਵੀ ਤੂੰ ਏਦਾਂ ਹੀ ਫਿਰਦਾ ਰਹਿਣਾ, ਕੱਪੜੇ ਕੁਪੜੇ ਪਾ ਲਿਆ ਯਾਰ ਤੂੰ ਵੀ।
ਚੜ ਗਈ ਉੱਪਰ ਹੀ ਚੱਲ। ਦੇਖੀ ਇੱਧਰ ਜਾਗਦਾ ਪਿਆ ਵਾ ਹੁਣ।
ਬਾਬੂ ਜਾਗ ਰਿਹਾ, ਸੁੱਤਾ ਜਾ?
ਜਾਗਦਾ
ਜਾਗਦਾ।
ਓਏ ਰੁੜ ਗਿਆ ਸੀ ਉਹ।
ਇੱਧਰ ਬੁੱਬੂ ਕਰ।
ਨਹੀਂ।
ਉਹ ਥੱਲੇ
ਕਿਤੇ ਨਹੀਂ ਜਾਂਦਾ ਗਾ, ਤੁਹਾਨੂੰ ਜ਼ਿਆਦਾ ਪਤਾ ਵਾ।
ਨਹੀਂ ਨਹੀਂ।
ਦੇਖੋ ਅੰਬਰ ਉੱਠ ਜਾ
ਤੁਹਾਡਾ ਪਤਾ ਨਹੀਂ ਨਾ ਕਦੋਂ ਥੱਲੇ ਲੈਣਾ।
ਇਹ ਲੈ।
ਕਾਕੇ, ਉੱਠ ਕੇ ਦਿਖਾ ਦੇ ਇਹਨਾਂ ਨੂੰ।
ਉਹ ਆ।
ਉੱਠ ਉੱਠ
ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ, ਉੱਠ ਗਿਆ।
ਉੱਠ ਗਿਆ ਮੇਰੀ ਚੋਰੀ।
ਦੀਦੀ ਉੱਠ ਗਿਆ, ਦੀਦੀ ਉੱਠ ਗਿਆ।
ਦੀਦੀ ਉੱਠ ਗਿਆ, ਦੀਦੀ ਉੱਠ ਗਿਆ।
ਲੈ ਮੈਂ ਹੁਣੀ ਇਹਨੂੰ ਐ ਟਕਾ ਕੇ ਜੇ ਪਾ ਲਾਂ, ਇਹਨੇ ਫੇਰ ਸੌਂ ਜਾਊਗਾ।
ਫਿਰ ਕਿਉਂ ਸੋਣਾ?
ਵਾਸ ਪਿਆਸ ਪਿਆਸ।
ਪੁੱਤ ਗਬੀਰ ਦੇ ਲੱਗਦੇ, ਪਰੇ ਹੋ ਜਾ।
ਆ ਜਾ ਓਏ ਲੱਡੂ।
ਮੇਰਾ ਜਵਾਕ, ਮੇਰਾ ਜਵਾਕ ਕਹਿੰਦਾ, ਮੇਰਾ ਜਵਾਕ।
ਓਏ ਸੀਟ ਬੈਲਟ ਤੇ ਛੱਡ ਦੇ ਮਾਮਾ। ਤਾਂ ਗਾਇਜ਼, ਇਹ ਤਾਂ ਲੱਗੇ ਪਏ ਨੇ ਖਾਪਨ, ਤੁਹਾਨੂੰ ਆਪਾਂ ਅੰਦਰ ਚੱਲ ਕੇ ਮਿਲਦੇ ਆ ਹੁਣ। ਤਾਂ ਗਾਇਜ਼, ਆਪਾਂ ਘਰੇ ਆ ਗਏ ਆ ਤੇ ਹੁਣ ਘਰੇ ਰਹਿ ਕੇ ਆਪਾਂ ਕੁਝ ਕਰਨਾ ਨਹੀਂ, ਆਪਾਂ ਹੁਣ ਜਾਣਾ ਵਾ ਤੋ।
ਚਲੋ ਸੌਂ ਜਾਓ ਹੁਣ। ਇੱਧਰ ਆ ਰਹੀ ਤਾਂ ਕਿੱਧਰ ਬਹਿ ਗਿਆ? ਅੱਛਾ ਠੀਕ ਹੈ, ਇੱਧਰ ਆ
ਮੈਂ ਇੱਧਰ ਮੁਆ ਮੁਆ।
ਰਿੱਤੇ ਚੰਗਾ, ਇੱਧਰ ਆ। ਫੇਰ ਹੀ ਲੱਭੂਗਾ, ਪਹਿਲੇ ਇੱਧਰ ਆ।
ਮਮਾ ਲੱਭ ਜਾ।
ਹਾਏ ਰੱਬਾ, ਰੀਤ ਉੱਠ ਕੇ ਪਾਸਾ ਲੈਣਾ ਮੈਂ।
ਤਾਂ ਚਲੋ ਗਾਇਜ਼, ਆਪਣੀ ਖੱਪ ਤਾਂ ਚੱਲਦੀ ਰਹਿਣੀ। ਹੁਣ ਆਪਾਂ ਲੱਗੇ ਆ ਸੌਣ ਤੇ ਸਾਡੇ ਅੱਜ ਦੇ ਵਲੌਗ ਵਿੱਚ
ਇੰਨਾ ਹੀ। ਵਧੀਆ ਲੱਗਿਆ ਤਾਂ ਲਾਈਕ ਕਮੈਂਟ ਲਾਈਕ ਕਮੈਂਟ ਸ਼ੇਅਰ ਕਰ ਦਿਓ।
ਜੇ ਵਧੀਆ ਲੱਗਾ ਹੋਵੇ ਤੇ Bye bye guys.
Bye bye, good night.